ਸਤਿ ਸ਼੍ਰੀ ਅਕਾਲ ਜੀ। ਮਾਘੀ ਵਾਲੇ ਦਿਨ ਅਸੀਂ ਬਹੁਤ ਪੁੰਨ ਦਾਨ ਕਰਦੇ ਹਾਂ, ਪਰ ਕੁਝ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਦਾ ਮਾਘੀ ਵਾਲੇ ਦਿਨ ਪੁੰਨ ਦਾਨ ਕਰਨ ਦਾ ਬਹੁਤ ਖਾਸ ਮਹੱਤਵ ਹੈ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਦਾਨ ਕਰੀਏ ਤਾਂ ਅਸੀਂ ਆਪਣੇ ਘਰ ਵਿੱਚੋਂ ਦੁੱਖ ਦਲਿੱਦਰਤਾ ਨੂੰ ਕੱਢ ਕੇ ਅੰਨ ਧਨ ਦੇ ਭੰਡਾਰ ਭਰ ਸਕਦੇ ਹਾਂ। ਅਸੀਂ ਇਹਨਾਂ ਚੀਜ਼ਾਂ ਦਾ ਦਾਨ ਕਰਕੇ ਬਹੁਤ ਸਾਰਾ ਧਨ ਪ੍ਰਾਪਤ ਕਰ ਸਕਦੇ ਹਾਂ। ਉਹ ਚੀਜ਼ਾਂ ਕਿਹੜੀਆਂ ਹਨ ਜਿਹੜੀਆਂ ਦਾਨ ਕਰਨੀਆਂ ਹਨ ਅਤੇ ਕਿਹੜੀਆਂ ਹਨ ਜਿਹੜੀਆਂ ਦਾਨ ਨਹੀਂ ਕਰਨੀਆਂ ਹਨ, ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਧਿਆਨ ਨਾਲ ਸੁਣੋ। ਨੰਬਰ 1, ਮਾਘੀ ਵਾਲੇ ਦਿਨ ਚੌਲ ਅਤੇ ਮਾਹਾਂ ਦੀ ਦਾਲ, ਇਹਨਾਂ ਦੋ ਚੀਜ਼ਾਂ ਦਾ ਦਾਨ ਕਰਨ ਨਾਲ ਸ਼ਨੀ ਦੇਵ ਖੁਸ਼ ਹੋ ਜਾਂਦੇ ਹਨ ਅਤੇ ਸਾਡੇ ਘਰ ਵਿੱਚੋਂ ਬਹੁਤ ਸਾਰੀਆਂ ਖੁਸ਼ੀਆਂ ਆਉਂਦੀਆਂ ਹਨ ਅਤੇ ਸਰੀਰ ਨਿਰੋਗ ਰਹਿੰਦਾ ਹੈ। ਨੰਬਰ 2, ਮਾਘੀ ਵਾਲੇ ਦਿਨ ਕਾਲੇ ਤਿਲਾਂ ਦਾ ਦਾਨ ਕਰਨ ਨਾਲ ਸ਼ਨੀ ਦੇਵ ਭਗਵਾਨ, ਵਿਸ਼ਨੂੰ ਅਤੇ ਸੂਰਜ ਦੇਵਤਾ ਤਿੰਨੋਂ ਪ੍ਰਸੰਨ ਹੁੰਦੇ ਹਨ, ਜਿਹਦੇ ਨਾਲ ਸਾਡੇ ਘਰ ਵਿੱਚ ਬੇਅੰਤ ਮਾਇਆ ਅਤੇ ਤੰਦਰੁਸਤੀ ਆਉਂਦੀ ਹੈ। ਨੰਬਰ 3, ਇਸ ਦਿਨ ਗੁੜ ਦਾ ਦਾਨ ਕਰਨ ਨਾਲ ਘਰ ਵਿੱਚ ਬਹੁਤ ਸਾਰੀਆਂ ਬਰਕਤਾਂ ਆਉਂਦੀਆਂ ਹਨ। ਇਸ ਨਾਲ ਗੁਰੂ, ਸ਼ੁੱਕਰ ਤੇ ਸ਼ਨੀ ਤਿੰਨੋਂ ਗ੍ਰਹਿ ਬਹੁਤ ਪ੍ਰਸੰਨ ਹੁੰਦੇ ਹਨ ਤੇ ਸਾਡੇ ਘਰ ਵਿੱਚ ਅੰਨ ਧਨ ਦੇ ਭੰਡਾਰ ਭਰ ਦਿੰਦੇ ਹਨ। ਨੰਬਰ 4, ਮਾਘੀ ਵਾਲੇ ਦਿਨ ਸਾਨੂੰ ਨਮਕ ਦਾ ਦਾਨ ਜ਼ਰੂਰ ਕਰਨਾ ਚਾਹੀਦਾ ਹੈ। ਨਮਕ ਦਾ ਦਾਨ ਕਰਨ ਨਾਲ ਸਾਡੇ ਘਰ ਵਿੱਚੋਂ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਸਾਡੇ ਘਰ ਖੁਸ਼ੀਆਂ ਅਤੇ ਬਰਕਤਾਂ ਨਾਲ ਭਰ ਜਾਂਦਾ ਹੈ। ਨੰਬਰ 5, ਸ਼ਾਸਤਰਾਂ ਦੇ ਮੁਤਾਬਕ ਮਾਘੀ ਵਾਲੇ ਦਿਨ ਸਾਨੂੰ ਗਰਮ ਕੱਪੜਿਆਂ ਦਾ ਦਾਨ ਕਰਨਾ ਚਾਹੀਦਾ ਹੈ। ਇਸ ਦਾ ਦਾਨ ਸਾਡੇ ਲਈ ਬਹੁਤ ਲਾਭਦਾਇਕ ਹੈ। ਜੋ ਇਸ ਦਿਨ ਕੰਬਲ ਦਾ ਦਾਨ ਕੀਤਾ ਜਾਵੇ ਤਾਂ ਸਾਡੇ ਘਰ ਵਿੱਚੋਂ ਰਾਹੂ ਦੋਸ਼ ਦੂਰ ਹੁੰਦਾ ਹੈ ਅਤੇ ਸਾਡੇ ਘਰ ਵਿੱਚ ਬਹੁਤ ਸਾਰੀ ਮਾਇਆ ਆਉਣ ਲੱਗ ਜਾਂਦੀ ਹੈ। ਨੰਬਰ 6, ਮਾਘੀ ਵਾਲੇ ਦਿਨ ਦੇਸੀ ਘਿਓ ਦਾ ਦਾਨ ਮੰਗਲ ਤੇ ਸੂਰਜ ਨੂੰ ਮਜ਼ਬੂਤ ਬਣਾਉਂਦਾ ਹੈ। ਇਸ ਦਿਨ ਦੇਸੀ ਘਿਓ ਦੇ ਭਾਵੇਂ 2 ਚਮਚੇ ਹੀ ਦਾਨ ਕਰੋ। ਦੇਸੀ ਘਿਓ ਤੋਂ ਬਣੀ ਕੋਈ ਚੀਜ਼ ਦਾਨ ਕਰ ਦਿਓ ਜਾਂ ਫਿਰ ਦੇਸੀ ਘਿਓ ਦੀ ਦੇਗ ਬਣਾ ਕੇ ਗੁਰੂ ਘਰ ਲੈ ਜਾਓ। ਇਹ ਸਾਡੀ ਕਿਸਮਤ ਨੂੰ ਚਮਕਾ ਦੇਵੇਗੀ। ਨੰਬਰ 7, ਮਾਘੀ ਵਾਲੇ ਦਿਨ ਕਾਲੀਆਂ ਚੀਜ਼ਾਂ ਦਾ ਦਾਨ ਕਰਨ ਨਾਲ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਇਸ ਦਿਨ ਤੁਸੀਂ ਕਾਲੇ ਕੱਪੜੇ, ਕਾਲੇ ਕੰਬਲ ਜਾਂ ਕਾਲੀ ਦਾਲ ਦਾਨ ਕਰੋ। ਨੰਬਰ 8, ਮਾਘੀ ਵਾਲੇ ਦਿਨ ਕਾਲੀ ਗਊ ਨੂੰ 5 ਰੋਟੀਆਂ ਉੱਪਰ ਗੁੜ ਰੱਖ ਕੇ ਇਹਦੇ ਵਿੱਚ ਥੋੜ੍ਹੇ ਜਿਹੇ ਤਿਲ ਰੱਖ ਕੇ ਖਵਾਓ। ਇਸ ਨਾਲ ਸਾਡੇ ਘਰ ਹਮੇਸ਼ਾ ਖੁਸ਼ਹਾਲੀ ਬਣੀ ਰਹੇਗੀ। ਨੰਬਰ 9, ਮਾਘੀ ਵਾਲੇ ਦਿਨ ਕਿਸੇ ਨੂੰ ਚੱਪਲਾਂ, ਜੁੱਤੀਆਂ ਆਦਿ ਦਾਨ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਸਾਡੇ ਬੁਰੇ ਦਿਨ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 10, ਇਸ ਦਿਨ ਜੇ ਤੁਹਾਡੇ ਘਰੋਂ ਕੋਈ ਝਾੜੂ ਮੰਗਣ ਆਉਂਦਾ ਹੈ ਤਾਂ ਝਾੜੂ ਬਿਲਕੁਲ ਵੀ ਨਾ ਦਿਓ। ਤੁਸੀਂ ਝਾੜੂ ਦੇ ਦਿੱਤਾ ਤਾਂ ਸਮਝੋ ਤੁਸੀਂ ਆਪਣੇ ਘਰ ਦੀ ਸਾਰੀ ਧਨ ਦੌਲਤ ਉਸ ਨੂੰ ਦੇ ਦਿੱਤੀ। ਨੰਬਰ 11, ਮਾਘੀ ਵਾਲੇ ਦਿਨ ਜੇ ਕੋਈ ਆਂਢ ਗੁਆਂਢ ਦਾ ਤੁਹਾਡੇ ਘਰ ਕੈਂਚੀ ਲੈਣ ਆਉਂਦਾ ਹੈ ਜਾਂ ਚਾਕੂ ਲੈਣ ਆਉਂਦਾ ਹੈ, ਇਹ ਉਸ ਨੂੰ ਬਿਲਕੁਲ ਨਾ ਦਿਓ। ਅਗਰ ਤੁਸੀਂ ਦੇ ਦਿੱਤੀ ਤਾਂ ਸਮਝੋ ਤੁਸੀਂ ਉਹਦੇ ਹੱਥੋਂ ਆਪਣੇ ਪਰ ਕਟਵਾ ਲਏ। ਨੰਬਰ 12, ਮਾਘੀ ਵਾਲੇ ਦਿਨ ਸਾਨੂੰ ਕੱਪੜੇ ਨਹੀਂ ਧੋਣੇ ਚਾਹੀਦੇ। ਇਸ ਤੋਂ ਇੱਕ ਦਿਨ ਪਹਿਲਾਂ ਹੀ ਪੂਰੇ ਘਰ ਦੇ ਕੱਪੜੇ ਧੋ ਲੈਣੇ ਚਾਹੀਦੇ ਹਨ ਤੇ ਇਸ ਦਿਨ ਬਿਲਕੁਲ ਵੀ ਕੱਪੜੇ ਨਹੀਂ ਧੋਣੇ ਚਾਹੀਦੇ। ਇਸ ਨਾਲ ਘਰ ਵਿੱਚ ਦਰਿੱਦਰਤਾ ਆਉਂਦੀ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।